ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਨਗਰ ਕੀਰਤਨ ਦੇ ਵਿੱਚ ਜਿਹੜੇ ਗੁਰਸਿੱਖ ਹੁੰਦੇ ਨੇ, ਉਹ ਗੁਰੂ ਦੀ ਪਾਲਕੀ ਦੇ ਮਗਰ ਤੁਰਦੇ ਨੇ, ਜਿਹੜੇ ਤਮਾਸ਼ਬੀਨ ਹੁੰਦੇ ਨੇ, ਉਹ ਪਟੜੀ ਤੇ ਤੁਰਦੇ ਨੇ, ਤੇ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ, ਉਹ ਝੋਲੇ ਲੈ ਕੇ ਵਿੱਚ ਧੱਕੇ ਮਾਰ-ਮਾਰ ਕੇ, ਜੇ ਕੇਲੇ ਮਿਲ ਗਏ ਉਹ ਪਾ ਲਈਆਂ, ਜੇ ਫਰੂਟੀਆਂ ਮਿਲੀਆਂ ਤੇ ਉਹ ਪਾ ਲਈਆਂ, ਪੇਠਾ ਮਿਲਿਆ ਤੇ ਉਹ ਪਾ ਲਿਆ, ਸੰਤਰੇ ਮਿਲੇ ਤੇ ਉਹ ਪਾ ਲਿਆ। ਉਹਨਾਂ ਨੇ ਦੋ ਦੋ ਚਾਰ ਚਾਰ ਝੋਲੇ ਮਗਰ ਇੱਕ ਉਹਨਾਂ ਨੇ ਗੱਡੀ ਲਾਈ ਹੁੰਦੀ ਸੀ, ਜਿਹਦੇ 'ਚ ਬੇਬੇ ਮਾਲ ਕੈਪਚਰ ਕਰੀ ਤੁਰੀ ਆਉਂਦੀ ਹੈ। ਖਾਲਸਾ ਜੀ, ਜੇ ਆਪਾਂ ਖਾਣ ਪੀਣ ਦਾ ਇਹ ਪ੍ਰਭਾਵ ਘਟਾ ਦਈਏ, ਹੱਥ ਜੋੜ ਕੇ ਬੇਨਤੀ ਕਰਦਾ, ਨਾ ਲੁੱਟੇ ਜਾਓ। ਆਪਣੇ ਘਰ ਦੇ ਫੰਕਸ਼ਨਾਂ ਤੋਂ ਲੈ ਕੇ ਮੇਰੇ ਗੁਰੂਆਂ ਦੇ ਗੁਰਪੁਰਬ ਲੁਟਾਤੇ ਤੁਸੀਂ। ਖਾਓ ਜੀ, ਖਾਓ ਜੀ, ਖਾਓ ਜੀ। ਹੁਣ ਅੱਗੋਂ ਲਿਖਿਆ ਕਰੀਏ, ਭੁੱਖੇ ਆਓ ਜੀ, ਆਓ ਜੀ, ਆਓ ਜੀ। ਕਿੰਨੇ ਕੁ ਭੁੱਖੇ ਆ ਆਪਾਂ? ਨਗਰ ਕੀਰਤਨ ਦੇ ਵਿੱਚ ਡੰਡਾ ਫੜ ਕੇ ਸਾਨੂੰ ਖੜੇ ਹੋ ਜਾਣਾ ਚਾਹੀਦਾ ਹੈ ਕਿ ਆਹ 2 ਕਿਲੋਮੀਟਰ ਕੋਈ ਸਟਾਲ ਨਹੀਂ ਹੋਏਗਾ, ਸਿਰਫ ਸਾਰੀ ਸੰਗਤ ਨਾਮ ਜਪੇਗੀ। ਅੱਗੇ ਅੱਗੇ ਅੱਧਾ ਘੰਟਾ ਬ੍ਰੇਕ ਹੋਏਗੀ, ਖਾਓ ਪੀਓ ਬਈ। ਉੱਥੇ ਬਾਥਰੂਮ ਹੋਣ, ਉੱਥੇ ਸਟਾਲ ਲੱਗੇ ਹੋਣ, ਖਾ ਪੀ ਲਿਆ ਬਈ, ਅਗਲੇ 2 ਕਿਲੋਮੀਟਰ ਕੋਈ ਸਟਾਲ ਨਹੀਂ ਹੋਏਗਾ, ਚਲੋ ਫਿਰ ਨਾਮ ਜਪੋ। ਖਾਲਸਾ ਜੀ, ਸਾਡਾ ਜਨਮ ਸਫਲਾ ਹੋਏਗਾ, ਸਾਨੂੰ ਸਾਡੇ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ। ਘਰ ਦੇ ਫੰਕਸ਼ਨ ਤੋਂ ਲੈ ਕੇ ਆਪਣੇ ਵਿਆਹ ਸ਼ਾਦੀ ਤੇ ਸਿਰਫ ਕੇਟਰਾਂ ਨੂੰ ਤੁਸੀਂ ਕੱਪੜੇ ਉਤਰਵਾਉਂਦੇ ਹੋ ਆਪਣੇ। 12 ਵਜੇ ਤੋਂ ਬਾਅਦ ਲੋਕ ਇਕੱਠੇ ਹੁੰਦੇ ਨੇ, ਪੁੱਛੋ ਨਾਸ਼ਤੇ ਦੇ ਪੈਸੇ ਕਿੱਧਰ ਗਏ? ਜਿਹੜੇ 12 ਵਜੇ ਤੋਂ ਬਾਅਦ ਆਏ ਤੇ 2:30 ਵਜੇ ਚਲੇ ਗਏ, ਉਹ ਜੇ ਬ੍ਰੇਕਫਾਸਟ ਕਰਨਗੇ ਤੇ ਲੰਚ ਗਿਆ, ਜੇ ਲੰਚ ਕਰਨਗੇ ਤੇ ਬ੍ਰੇਕਫਾਸਟ ਗਿਆ। ਅਕਲ ਕਿੱਥੇ ਹੈ? ਇੱਕ ਕਵੀ ਨੇ ਸਾਡੇ ਬਾਰੇ ਲਿਖਿਆ ਹੈ, ਉਹ ਕਹਿੰਦਾ, ਧੰਨ ਗੁਰੂ ਦੇ ਸਿੱਖ ਅਕਲ ਦੇ ਪੱਕੇ ਵੈਰੀ, ਤੇ ਧੰਨ ਸਿੱਖਾਂ ਦਾ ਗੁਰੂ ਜਿਹਨੇ ਵਸ ਕੀਤੇ ਜ਼ਹਿਰੀ। ਹੈ ਤੇ ਅਸੀਂ ਵੇਖੋ ਮਾਰਸ਼ਲ ਕੌਮ ਆ, ਇਹ ਗੁਰੂ ਦੇ ਹੁਕਮ 'ਚ ਹੀ ਇਕੱਠੇ ਰਹਿੰਦੇ, ਨਹੀਂ ਤੇ ਅਸੀਂ ਤੇ ਫੱਟੇ ਚੱਕ ਦਈਏ। ਹੈ ਤਾਂ ਵੇਖੋ ਅਸੀਂ ਜੁਝਾਰੂ ਆ ਨਾ, ਇਹ ਤਾਂ ਗੱਲ ਠੀਕ ਹੈ, ਪਰ ਇੱਕ ਜਿਹੜਾ ਘਾਟਾ ਹੈ, ਉਹ ਅਕਲ ਦੀ ਘਾਟ ਹੈ।